ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਜਿਹੜੀਆਂ ਸੂਈਆਂ ਉਹਨਾਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ,
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਫੋਨ ਨੰਬਰ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਵਾ ਦੋ ਗਾਵਾਂ ਤੇ ਤਿੰਨ ਮੱਝਾਂ ਹਨਾ।
ਤੇ ਤਿੰਨ ਮੱਝਾਂ। ਹਾਂਜੀ ਹਾਂਜੀ ਹਾਂਜੀ, ਗਾਂ ਵਿਖਾ ਦੀ।
ਪਹਿਲਾਂ ਗਾਵਾਂ ਵਿਖਾ ਦਈਏ ਫਿਰ। ਚਲੋ ਫਿਰ ਪਹਿਲੇ ਨੰਬਰ ਤੇ ਆਹੀ ਗਾਂ ਵਿਖਾ ਦਈਏ। ਚੰਗੇ ਕੱਦ ਕਾਠ 'ਚ ਆ ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਗੁਲਾਬੀ ਰੰਗ ਦੇ ਥਾਣੇ ਇਹਦੇ ਉੱਤੇ।
ਹਾਂਜੀ ਹਾਂਜੀ, ਵੱਡੀ ਵੈੜ, ਜਾਤ ਨਸਲ ਬਹੁਤ ਚੰਗੀ ਆ ਗਾਂ ਦੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਜੀ ਇਹਨੇ ਵੀਹ ਬਾਈ ਕਿਲੋ ਭਰਦੀ ਆ, ਸਾਂਭੀ ਥੋੜੀ ਘੱਟ ਆ ਕਿਸੇ ਨੇ ਤੇ।
ਅੱਛਾ, ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਹਨਾ।
ਹਾਂ, ਵੱਡੀ ਆ ਗਾਂ, ਉਦਾਂ ਪਤਾ ਲੱਗ ਹੀ ਜਾਣਾ ਵੇਖਣ ਵਾਲੇ ਨੂੰ। ਵੇਖੋ ਬਰੀਡ ਕਿੰਨੀ ਆ ਤੇ ਥਣ ਵੀ ਐ ਕੱਲਾ ਕੱਲਾ ਵਿੱਥਾਂ ਤੇ ਲੱਗਾ।
ਖੋਲੋ ਹਾਂ ਫਿਰ ਤੋਰ ਦਈਏ।
ਬਾਹਰ ਨੂੰ ਤੋੜ ਦੋ,
ਬਾਹਰ ਨੂੰ ਕੱਢ ਦਿੰਦੇ।
ਭਾਵੇਂ ਉਹ ਆਪਣੇ ਉੱਧਰ ਨੂੰ ਲੈ ਲਿਆ।
ਕਮਲ, ਮੈਨੂੰ ਸਾਰੇ ਪਤਾ। ਉਹ ਇੱਥੇ।
ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਹਵਾਨਾ ਚੰਗਾ ਭਰਨ ਦੀ ਆ, ਜਿਹਨੇ ਦਿਨ ਕੁਛ ਲੈ ਜਾਣੇ ਆ। ਹਵਾਨਾ ਪਛਾਣ ਵੀ ਭਰੂਗੀ ਤੇ ਹਵਾਨਾ ਗਾਂਹ ਵੀ ਚੰਗਾ ਭਰਨਾ ਇਹਨੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਵੀਰ ਜੀ, ਐਡੀ ਗਾਂ ਤੇ ਉਦਾਂ ਪਚਵੰਜਾ ਸੱਠ ਦੀ ਵੀ ਨਹੀਂ ਮਿਲਦੀ, ਤੇ ਆਪਾਂ ਹੁਣ ਜਿਹੜੀ ਗਾਂ ਦੇ ਦੇਣੀ ਆ ਪੰਜਾਹ ਹਜ਼ਾਰ ਦੀ, ਮਾਨਤਾਨ ਕਰ ਦੇਣਾ ਵਿੱਚੋਂ।
ਹਾਂਜੀ, ਕਿੰਨਾ ਕਰ ਦੇਣਾ ਵਿੱਚ?
ਦੋ ਹਜ਼ਾਰ ਤਿੰਨ ਹੀ ਛੱਡ ਦਾਂਗੇ, ਸੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਮੌਕੇ ਤੇ ਵਾਧਾ ਘਾਟਾ ਹੋਈ ਥੋੜਾ ਬਹੁਤਾ ਹੋ ਜਾਊਗਾ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਚਲੋ ਕੋਈ ਫੋਨ ਲਾਊਗਾ ਤੇ ਉਹਦੇ ਫਿਰ ਆਪੇ ਹੋ ਹੀ ਜਾਂਦਾ ਹੁੰਦਾ।
ਹਾਂ ਬਿਲਕੁਲ ਬਿਲਕੁਲ, ਪਰ ਗਾਂ ਚੰਗੀ, ਜੇ ਕੋਈ ਸੇਵਾ ਕਰ ਲੂਗਾ ਨਾ, ਦਸ ਪੰਦਰਾਂ ਦਿਨ ਹੈਗੇ ਗਾਂ ਦੇ ਅਜੇ, ਗਾਂ ਇਹ ਸੱਠ ਹਜ਼ਾਰ ਵਾਲੀ ਬਣ ਜਾਊਗੀ ਜਿੰਨੀ ਥੱਲੇ ਬਣੂਗੀ।
ਹਾਂਜੀ, ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਆਹ ਜਿਹੜੀ ਦੂਸਰੇ ਨੰਬਰ ਤੇ ਗਾਂ ਵੀ ਖੋਲ ਦੋ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ, ਇਹ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਆ, ਪੱਕਾ ਗਰੰਟੀ ਨਾਲ। ਤੇ ਝੋਲੀ ਝਾਲੀ ਬਹੁਤ ਆ ਗਾਂ ਦੀ, ਲੇਵਾ ਵੇਖੋ ਆ, ਮਗਰ ਬੱਚੀਆਂ ਜੀਆਂ ਉਦਾਂ ਹੀ।
ਅੱਛਾ, ਇਹ ਤਾਂ ਛਾਂਗਾਂ ਜੀਆਂ ਵਾ ਹਨਾ।
ਹਾਂਜੀ, ਛਾਂਗਾਂ ਆਈਆਂ ਹੀ ਉਦਾਂ ਨਾਲ, ਇਹ ਚੱਲਦੀਆਂ ਨਹੀਂ ਹੈਗੀਆਂ।
ਤੇ ਬਾਕੀ ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ।
ਬਹੁਤਾ ਜ਼ਿਆਦਾ ਚੰਗੀ ਆ, ਬਰੀਡ ਵੀ ਬੜੀ ਆ ਗਾਂ ਦੀ।
ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ ਮੱਝਾਂ ਵਰਗਾ ਥਣ ਲੱਗਾ ਇਹਦੇ।
ਤੇ ਵੇਖੋ ਗਾਵਾਂ ਕਿਤੇ ਰਾਜੀ ਹੁੰਦੀਆਂ ਤੇ ਗੁਣੇ ਪੈਸਿਆਂ ਦੀਆਂ ਹੀ।
ਚੌਦਾਂ ਪੰਦਰਾਂ ਦੇ ਲਾਗੇ ਦੁੱਧ ਇਹ ਵੀ ਜਿਹੜਾ ਕਹਿੰਦੇ ਕੱਢੀ ਜਾਊਗੀ।
ਵੇਖੋ ਇਹਦੀ ਬਰੀਡ ਵੀ, ਮੂੰਹ ਕਿੰਨਾ ਕਿੰਨੇ ਕਿੰਨੇ ਕੰਨ ਆ,
ਅੱਜ ਲੈ ਆਓ ਜੀ।
ਬੜੀ ਤੇਜ਼ ਜਾਣ ਡਿਆ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਤੇ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਵੀ ਪੈਂਤੀ ਕਰੀਏ, ਛੱਤੀ ਕਰੀਏ, ਬੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਬਾਕੀ ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ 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 ਹਾਂਜੀ। ਗਾਂ ਲਿੱਸੀ ਜ਼ਰੂਰ ਆ, ਪਰ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਭਰੂਗੀ ਤੇ ਬਰੀਡ ਵੀ ਫੁੱਲ ਆ ਤੇ ਠੰਡੀ ਵੀ ਚੰਗੀ ਆ, ਥਣ ਵੀ ਚੰਗਾ।
ਠੀਕ ਹੈ ਜੀ। ਤੇ ਬਾਕੀ ਫਿਰ ਮੁੱਲ ਵੀ ਇਹਦਾ ਉਸ ਹਿਸਾਬ ਨਾਲ ਹੀ ਆ।
ਉਸ ਹਿਸਾਬ ਨਾਲ, ਪਰ ਇੰਨੇ ਦੀ ਤੇ ਬਾਹਰੋਂ ਆਪ ਲੈ ਲਈਦੀ ਆ ਗਾਂ।
ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਆ ਮੱਝ ਦਿਖਾਈਏ ਫਿਰ।
ਹਾਂਜੀ ਹਾਂਜੀ। ਮੱਝ ਵੇਖ ਲਓ, ਮੱਝ ਤੀਸਰੇ ਸੂਏ ਪਿਓਰ ਸੂਣਾ ਜੀ, ਦੁੱਧ ਦੇ ਵੀ ਚੌਦਾਂ ਕਿਲੋ ਦੁੱਧ ਭਰੂਗੀ ਮੱਝ, ਚੰਗੀ ਪਹਾੜੀ ਹੈ।
ਚੰਗੀ ਭਾਰੀ ਆ ਮੱਝ ਨਾ ਇਹ। ਠੀਕ ਆ। ਤੋਰੋ ਹਾਂ ਇੱਕ ਵਾਰੀ। ਅਜੇ ਕਿੰਨਾ ਕੁ ਟਾਈਮ ਲੈ ਜਾਊਗੀ?
ਹਾਂ, ਇਹ ਵੇਖੋ ਵੀਰ ਜੀ, ਹਫਤਾ ਖੰਡ ਹੈਗਾ ਇਹਦੇ ਹਜੇ।
ਅੱਛਾ, ਹਫ਼ਤੇ ਦੇ ਲਾਗੇ ਲੈ ਜਾਊਗੀ।
ਹਾਂਜੀ ਹਾਂਜੀ। ਨਾ ਇੱਧਰ ਕਰ ਮਾੜਾ ਜਿਹਾ,
ਪੂਰੀ ਭਾਰੀ ਆ ਮੱਝ ਜਿਹੜੀ।
ਆਵਾਜ਼ ਘੱਟ ਰੱਖ, ਨਾਲੇ ਆ ਪੈਪ ਨਾ ਨਾ ਲਾ ਲਿਓ।
ਅੱਜ ਲੈ ਆਓ ਜੀ।
ਉਹ ਤੁਸੀਂ ਇਹਦਾ ਡਰਿਲ ਲਈ ਫਿਰਦੇ, ਕਰਨਾ ਤੁਸੀਂ ਕੀ ਆ?
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ।
ਆਪਣੇ ਪੈਪ ਲਾ ਕੇ ਕੋਈ ਨੂੰ ਲਾ ਉਹ ਲਾ ਨੱਕਾ ਨਾਲ ਵੀ ਚੱਲਿਆ। ਹਾਂ ਠੀਕ ਆ, ਤੇ ਤਿਆਰੀ ਕਰੋ ਮਿੰਟੋ ਮਿੰਟ।
ਤੇ ਚਲੋ ਫਿਰ ਆ ਮੱਝ ਦਾ ਇਹਦਾ ਵੀ ਮੁੱਲ ਦੱਸ ਹੀ ਦਈਏ।
ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਵਾ, ਚਲੋ ਹਾਂ ਨਾ ਹੀ ਇਹਦੀ ਮੱਝ ਆਣਾ, ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅੱਸੀ ਹਜ਼ਾਰ ਦੀ।
ਹਾਂ, ਉਦਾਂ ਪਚਾਸੀ ਕਰੀਏ ਮੁੱਲ, ਜਿੰਨਾ ਮਰਜ਼ੀ ਕਰੀਏ, ਅੱਸੀ ਹਜ਼ਾਰ ਚ ਮਾਨਤਾਨ ਕਰਦਾ।
ਅੱਛਾ, ਅੱਸੀ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂ, ਮੈਂ ਵੱਡੀ ਆ, ਮੈਂ ਕੋਈ ਵੇਖੂਗਾ ਨਾ।
ਬਾਕੀ ਮੱਝ ਭਾਰੀ ਆ ਪੂਰੀ, ਵੱਡੀਆਂ ਮੱਝਾਂ 'ਚ ਆ। ਤੇ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਹੁਣ ਆ ਜਿਹੜੀ ਮੱਝ ਜੇ ਦੂਸਰੇ ਨੰਬਰ ਤੇ, ਇਹ ਸੂਈ ਸਵਾਈ ਜੀ?
ਇਹ ਸੂਈ ਜੇ, ਦੁੱਧ ਬੋਲਾ ਇਸ ਲਈ ਅੱਠ ਕਿਲੋ ਜੇ, ਕੋਈ ਪੰਜ ਸੱਤ ਦਿਨ ਦੀ ਸੂਈ ਜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੀ ਦਸ ਦੇ ਦੇ ਗਿਆਰਾਂ ਦੇ ਜੇ, ਇੰਨਾ ਕੁ ਦੇ ਦੂ ਦੁੱਧ।
ਅੱਛਾ, ਦਸ ਗਿਆਰਾਂ ਲੀਟਰ ਕਰੀ ਜਾਊਗੀ।
ਹਾਂਜੀ ਹਾਂਜੀ।
ਤੇ ਖੋਲੋ ਹਾਂ ਫਿਰ ਤੋਰ ਦਈਏ।
ਖੋਲ ਦੇ ਖੋਲ,
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਬਹੁਤ ਚੰਗਾ ਥਣ ਬਣਾਉਂਦੀ, ਭੋਲੀ ਧਾਰ ਆ ਇਹਦੀ।
ਬਾਕੀ ਥੱਲਿਓਂ ਸਫਾਈ ਚ ਆ ਜਿੰਨੀ ਵੀ। ਆਜੋ ਲੈ ਆਓ ਜੀ।
ਹਾਂ ਹਾਂ
ਤੇ ਇਹਦਾ ਮੁੱਲ ਫਿਰ?
ਵੀਰ ਜੀ, ਇਹ ਮੱਝ ਦੀ ਉਦਾਂ ਹੈਗੀ ਆ ਅੱਸੀ ਹਜ਼ਾਰ ਦੀ, ਆਪਾਂ ਇਹ ਪਝੱਤਰ ਹਜ਼ਾਰ ਦੀ ਹੁਣ ਦੇ ਦੇਣੀ ਆ।
ਅੱਛਾ,
ਹਾਂਜੀ ਹਾਂਜੀ, ਮਾਨਤਾਨ ਵਿੱਚੋਂ ਕਰ ਦਾਂਗੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੀ ਇਹ ਦਸ ਦੇ ਦੇ ਗਿਆਰਾਂ ਦੇ ਜੇ, ਇੰਨਾ ਕੁ ਵਧੀਆ ਕਰੀ ਜਾਊਗੀ।
ਠੀਕ ਹੈ ਜੀ।
ਮੱਝ ਚੰਗੀ ਆ, ਥਣ ਲੇਵੇ ਬਹੁਤ ਸਾਫ ਆ।
ਸੋਹਣੀ ਝੋਟੀ, ਸਫਾਈ ਜਾਂ ਥੱਲਿਓਂ ਚਲੋ ਜਿੰਨੀ ਵੀ ਆ, ਥਣਾ ਦਾ ਸਾਈਜ਼ ਗੈਪ ਵੀ ਚੰਗਾ ਆ।
ਹਾਂਜੀ ਹਾਂਜੀ, ਥਣ ਬਹੁਤ ਥਣ ਬਣਾਉਂਦੀ ਕੱਟੀ
ਮਗਰ ਕੱਟੀ ਜੋ।
ਤੇ ਮਗਰ ਇਹਦੇ ਕੱਟੀ ਆ। ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ, ਦਿਖਾ ਹੀ ਦਈਏ ਤੁਹਾਨੂੰ ਬੱਚੇ।
ਬੱਚੀ ਮਾਰੇ ਖਾਲ ਕੇ ਵਿਖਾ ਵਿਖਾ ਦੇਣੇ ਖਾਲ ਕੇ।
ਆ ਇਹਦਾ ਬੋਰੀ ਆ ਜਿਹੜਾ ਦੂਜੀ ਦਾ ਪਰਲਾ।
ਆ ਜਿਹੜੀ ਮੱਝ ਹੁਣੇ ਤੁਹਾਨੂੰ ਦਿਖਾਈ ਆ, ਉਹਦਾ ਬੱਚਾ ਬੋਰੀ ਵਾਲਾ ਬੱਚਾ ਜੀ, ਤੇ ਦੂਸਰੀ ਦਾ ਬੱਚਾ ਆ ਜੀ।
ਇਹਦਾ
ਤਾਜ਼ੇ ਹੀ ਆ ਬੱਚੇ ਦੋਵੇਂ, ਦੋਵਾਂ ਦੇ ਨਾਲੋਂ ਜਿਹੜੇ ਨਾਲ ਹੀ ਆ।
ਤਾਜ਼ੇ ਵਿੱਚ
ਚਲੋ ਕੋਈ ਨਹੀਂ, ਰਹਿਣ ਤੋਂ ਬੈਠੇ। ਦੋਵੇਂ ਕੱਟੀਆਂ ਜੇ,
ਦੋਵੇਂ ਕੱਟੀਆਂ।
ਤਾਜ਼ੀਆਂ ਹੀ ਆ ਦੋਵੇਂ।
ਉਹ ਆਹ ਜਿਹੜੀ ਸਾਨੂੰ ਉਹਦਾ ਵਾ ਤੇ ਉਹ।
ਤੇ ਆ ਵੀਰ ਜੀ ਹੁਣ ਜਿਹੜੀ ਦਿਖਾਉਣੀ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਅੱਜ ਚੌਥਾ ਦਿਨ ਜੇ ਸੂਈ ਨੂੰ।
ਤੇ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਹੋਣਾ ਵਾ ਸੱਤ ਕਿਲੋ ਬੋਲਾ ਹੁਣ।
ਅੱਛਾ,
ਦੁੱਧ ਇਹ ਵੀ ਨੌ ਦਸ ਕਿਲੋ ਵਧੀਆ ਦੇ ਜਾਊਗੀ।
ਤੋਰੋ ਫਿਰ ਇਹਨਾਂ ਨੂੰ।
ਚਵਾਈ ਚੂਈ ਬੜੀ ਚੰਗੀ ਆ, ਠੰਡੀ ਆ ਮੱਝ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਆ ਜਾਓ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਇਹਦਾ ਬਿਲਕੁਲ ਜਾਇਜ਼ ਪੈਂਹਠ ਹਜ਼ਾਰ ਆ, ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਚਲੋ
ਹਾਂਜੀ ਹਾਂਜੀ, ਹਜ਼ਾਰ ਹੀ ਛੱਡ ਦੋ ਹੀ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ,
ਹਾਂ, ਅਠਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਮੈਂ ਸਿਆਲ ਸੂਆ ਪੀ ਕੇ ਕੋਈ ਐ ਨਜ਼ਾਰੇ ਨਾ ਫੇਰ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲੈ, ਘਾਟਾ ਨਹੀਂ ਹੈਗਾ, ਟੋਕਰਾਂ ਦੇ ਭਾਅ ਆ ਬਿਲਕੁਲ।
ਫਿਰ ਵਿਸਾਖੀ ਤੇ ਵਿਕ ਜਾਣੀ ਹੈ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਬਸ ਵੀਰ ਜੀ, ਬਾਕੀ ਆ ਕੇ ਤਸੱਲੀ ਕਰੋ ਇੱਥੇ ਆਣ ਕੇ।
ਤਸੱਲੀ ਕਰਕੇ ਹਨਾ, ਆਪਣੇ ਆਪਣੀ ਤਸੱਲੀ ਕਰੋ, ਆਪਣਾ ਵੇਖ ਚਾਖ ਕੇ ਪਸ਼ੂ ਫੇਰ ਹੀ ਖਰੀਦੋ ਜੀ।
ਬਿਲਕੁਲ ਬਿਲਕੁਲ, ਕੋਈ ਇੰਨਾ ਸ਼ੱਕ ਨਹੀਂ ਹੈਗਾ ਡੰਗਰਾਂ ਦਾ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।